ਇਹਦੇ ਅਰਥ ਕਰਕੇ ਦਿਖਾਉਣ ਕੀ ਗੱਲ ਹੈ, ਕਿਹੜੇ ਗ੍ਰੰਥ 'ਚੋਂ ਲਿਖੀ ਹੋਈ ਹੈ ਇਹ ਗੱਲ। ਦੋ ਫਿਲਾਸਫੀਆਂ ਨੇ ਉਹਨਾਂ ਦੀਆਂ, ਦੋ ਹੀ ਲਿਖ ਦਿੱਤੀਆਂ। ਧਰਤੀ ਬੌਲਦ ਦੇ ਸਿੰਗ ਤੇ ਖੜੀ ਹੈ, ਉਹ ਵੀ ਲਿਖ ਦਿੱਤੀ।
ਸ਼ੇਸ਼ਨਾਗ ਦੇ ਵਿੱਚ
ਧਰਤੀ ਕਿਵੇਂ ਪੈਦਾ ਹੋਈ ਹੈ, ਦੋ ਥਿਊਰੀਆਂ ਨੇ ਉਹਨਾਂ ਦੀਆਂ, ਦੋ ਹੀ ਲਿਖ ਦਿੱਤੀਆਂ। ਉਹਨਾਂ 'ਚ ਵੀ ਮਤਭੇਦ ਹੈ, ਇਹਦਾ ਮਤਲਬ ਹਿੰਦੂਆਂ 'ਚ ਵੀ ਮਤਭੇਦ ਹੋਵੇ, ਆਪਾਂ ਨੇ ਕੀ ਲੈਣਾ। ਇਹਦਾ ਮਤਲਬ ਜੇ ਝੂਠ ਹੈ ਤਾਂ ਮਤਭੇਦ ਹੈ। ਅੱਜ ਸਿੱਖਾਂ 'ਚ ਮਤਭੇਦ ਕਿਉਂ ਹੈ? ਸੱਚ ਕਿਸੇ ਕੋਲ ਨਹੀਂ ਹੈ। ਮਤਭੇਦ ਓਨਾ ਚਿਰ ਹੈ ਜਿੰਨਾ ਚਿਰ ਸੱਚ ਨਹੀਂ ਹੈ। ਜਾਂ ਸੱਚ ਹੈ ਫਿਰ ਮਤਭੇਦ ਨਹੀਂ ਰਹਿੰਦਾ ਕਿਸੇ ਨਾਲ, ਫਿਰ ਤਾਂ ਮਤਭੇਦ ਵਾਲਾ ਖੜਦਾ ਹੀ ਨਹੀਂ, ਟਿਕਦਾ ਹੀ ਨਹੀਂ ਅੱਗੇ। ਮਤਭੇਦ ਉੱਥੇ ਕਿਤੇ ਟਿਕੂਗਾ ਅੱਗੇ। ਜਾਂ ਸੂਰਜ ਚੜ੍ਹਦਾ ਤਾਰੇ ਨਹੀਂ ਰਹਿੰਦੇ ਹੁੰਦੇ, ਨਾ ਚੰਦ ਰਹਿੰਦਾ ਹੁੰਦਾ। ਇਹ ਵਿਦਵਾਨ ਤਾਂ ਤਾਰੇ ਆ, ਚੰਦ ਨੇ, ਕੁਝ ਨਹੀਂ ਹੁੰਦੇ। ਚੰਦ ਤਾਰਿਆਂ ਜਿੰਨੀ ਰੋਸ਼ਨੀ ਹੁੰਦੀ ਹੈ ਇਹਨਾਂ ਦੀ, ਇਹ ਤਾਂ ਰਹਿੰਦੇ ਹੀ ਨਹੀਂ ਹੁੰਦੇ, ਦਿਖਾਈ ਨਹੀਂ ਦਿੰਦੇ, ਇਹਨਾਂ ਦੀ ਪੁੱਛੇ ਹੀ ਨਹੀਂ ਹੁੰਦੀ, ਇਹ ਬੋਲਦੇ ਹੀ ਨਹੀਂ ਹੁੰਦੇ, ਆਪਣਾ ਆਪ ਦਿਖਾਉਂਦੇ ਨਹੀਂ, ਛੁਪ ਜਾਂਦੇ ਨੇ, ਛੁਪ ਤਾਰੇ ਛੁਪੇ ਨੇਰ ਪਲੋ।
ਹੁੰਦੇ
ਇਹ ਉਦੋਂ ਤੱਕ ਬੋਲਦੇ ਨੇ ਵਿਦਵਾਨ ਜਦੋਂ ਤੱਕ ਗਿਆਨ ਨਹੀਂ ਲੋਕਾਂ ਨੂੰ ਹੁੰਦਾ, ਸੰਸਾਰ ਸੂਰਜ ਨਹੀਂ ਚੜ੍ਹਦਾ, ਫਿਰ ਤਾਂ ਵਿਪਰ ਪ੍ਰਧਾਨ ਡੰਡੌਤ ਕਰਦੇ ਨੇ। ਹਾਂਜੀ,
ਬ੍ਰਹਮਾ ਵਿਸ਼ਨ ਮਹੇਸ਼ ਸਾਜ, ਕੁਦਰਤੀ ਦਾ ਖੇਲ ਬਣਾਇਆ।
ਬਰਮਾ ਵਿਸ਼ਨ ਮਹੇਸ਼ ਸਾਜ। ਹੁਣ ਵਿਸ਼ਨੂੰ ਵੀ ਸਾਜਿਆ ਕਹਿੰਦੇ ਨੇ, ਤਾਂ ਬ੍ਰਹਮਾ ਵੀ ਸਾਜਿਆ। ਬ੍ਰਹਮਾ ਵਿਸ਼ਨ ਮਹੇਸ਼ ਤਿੰਨੇ ਪੈਦਾ ਕੀਤੇ ਨੇ। ਉਹ ਤਾਂ ਕਹਿੰਦੇ ਨੇ ਵਿਸ਼ਨੂੰ ਪਹਿਲਾਂ ਹੀ ਸੀ, ਸ਼ਿਵ ਪੁਰਾਣ ਕਹਿੰਦੇ ਸ਼ਿਵ ਜੀ ਪਹਿਲਾਂ ਹੀ ਸੀ। ਬ੍ਰਹਮਾ ਵਿਸ਼ਨ ਮਹੇਸ਼ ਸਾਜ ਇਹ ਪੈਦਾ ਕੀਤੇ ਨੇ।
ਕੁਦਰਤੀ ਦਾ ਖੇਲ ਰਚਾਏ ਬਣਾਇਆ।
ਕੁਦਰਤ ਦਾ ਖੇਲ ਰਚਾਏ ਬਣਾਇਆ, ਕੁਦਰਤ ਦਾ ਖੇਲ ਰਚਾ ਕੇ ਬਣਾਇਆ। ਕਿਵੇਂ ਸਾਜੇ? ਬ੍ਰਹਮਾ ਵਿਸ਼ਨ ਸਿਰੇ ਤੈ ਅਗਣਤ, ਤਿਨ ਕੋ ਮੋਹ ਪਿਆ ਮਨ ਮਦ ਕਾ। Gurbani ਆਦਿ ਕਹਿੰਦੀ ਹੈ, ਉੱਥੋਂ ਆਈ ਹੋਈ ਹੈ ਗੱਲ ਇਹ। ਬ੍ਰਹਮਾ ਵਿਸ਼ਨ ਸਿਰੇ ਤੈ ਅਗਣਤ, ਤਿਨ ਕੋ ਮੋਹ ਪਿਆ ਮਨ ਮਦ ਕਾ।
ਮਨ ਮਦ ਕਾ।
ਉੱਥੋਂ ਆਈ ਹੋਈ ਹੈ ਗੱਲ, ਉਹਦੇ ਨਾਲ ਮਿਲਦੀ ਹੈ, ਇਹਨਾਂ ਦੀ ਕਿਸੇ ਗੱਲ ਨਾਲ ਨਹੀਂ ਮਿਲਦੀ। ਇਹ ਤਾਂ Gurmat ਨਾਲ ਮਿਲਦੀ ਹੈ ਗੱਲ। ਫਿਰ ਉਹ ਨਹੀਂ ਮੰਨਦੇ ਬ੍ਰਹਮਾ ਜੰਮਿਆ, ਉਹ ਨਹੀਂ ਮੰਨਦੇ ਵਿਸ਼ਨੂੰ ਜੰਮਿਆ, ਉਹ ਨਹੀਂ ਮੰਨਦੇ ਸ਼ਿਵ ਜੀ ਜੰਮਿਆ, ਪਰ Gurbani ਕਹਿੰਦੀ ਹੈ ਸਿਰੇ ਨੇ ਇਹ ਸਾਰੇ ਜੀ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਉਹ ਨੇ। ਬ੍ਰਹਮਾ ਵਿਸ਼ਨੂੰ ਸਿਰੇ ਤਾਂ ਅਗਣਤ, ਬ੍ਰਹਮਾ ਵਿਸ਼ਨ ਸਿਰੇ ਨੇ ਅਗਣਤ, ਤਿਨ ਕੋ ਮੋਹ ਪਿਆ ਮਨ ਮਦ ਕਾ। ਸ਼ਿਵ ਕਾਹਤੇ ਨਹੀਂ ਕਿਹਾ ਸੀ ਨੇ? ਉਹ ਵਿਸ਼ਨ ਜਿਹੜਾ ਹੈਗਾ ਨਾ, ਅਸਲ 'ਚ ਉਹ ਵੀ ਰਾਜਾ ਹੀ ਬਣਦਾ ਨਾ ਆਪਣੇ ਆਪ 'ਚ ਧਰਮ ਦਾ। ਤਿਨ ਕੋ ਮੋਹ ਪਿਆ ਮਨ ਮਦ ਉਹਨਾਂ ਦੇ ਵਿੱਚ ਸਾਰਿਆਂ 'ਚ ਹੰਕਾਰ, ਸਾਰਿਆਂ 'ਚ।
ਮਨ ਮਦ ਕਾ।
ਕੌਣ ਹੈ? ਜੀਵ ਹੈ ਇਹ ਸਾਰਾ, ਚਾਹੇ ਬ੍ਰਹਮਾ ਕਹਿ ਲੋ, ਚਾਹੇ ਇਹਨੂੰ ਵਿਸ਼ਨ ਕਹਿ ਲੋ। ਮਨ ਮਦ ਕੀ ਹੈ? ਹਉਮੈ ਆਵੇ ਹਉਮੈ ਜਾਏ, ਹਉਮੈ ਹਉ ਵਿੱਚ ਆਇਆ ਹਉ ਵਿੱਚ ਗਿਆ, ਹਉ ਵਿੱਚ ਖਟਿਆ
ਹਉ ਵਿੱਚ ਗਿਆ, ਹਉ ਵਿੱਚ ਖੋਇਆ।
ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਹਉ ਵਿੱਚ ਖਟਿਆ, ਹਉ ਵਿੱਚ ਗਿਆ। ਇਹ ਜੀਵ ਇਹਦਾ ਸੁਭਾਅ ਹੈ, ਤਿੰਨੇ ਕੰਮ ਕਰਦਾ ਐਟ ਏ ਟਾਈਮ। ਇਹ ਜੀਵ ਤੋਂ ਹੀ ਜੀਵ ਪੈਦਾ ਹੁੰਦੇ ਨੇ, ਪਾਲਣਾ ਵੀ ਕਰਦਾ, ਸੰਘਾਰ ਵੀ ਜੀਵਾਂ ਨੂੰ ਜੀਵ ਕਰਦੇ ਨੇ। ਸਿਰਫ ਆਪਣੇ ਬੱਚਿਆਂ ਨੂੰ ਤਾਂ ਸਰਪਣੀਓ ਖਾਂਦੀ ਹੈ, ਹੋਰ ਵੀ ਕਈ ਜਾਨਵਰ ਖਾ ਜਾਂਦੇ ਨੇ, ਜਾਏ ਆਪਣੇ ਖਾਏ। ਦੁਰਮਤ ਵੀ ਖਾਂਦੀ ਹੈ, ਪਰ ਜੀਵਾਂ ਨੂੰ ਜੀਵੇ ਖਾਂਦੇ ਨੇ। ਛੋਟੀ ਮੱਛੀ ਨੂੰ ਬੜੀ ਮੱਛੀ ਖਾ ਲੈਂਦੀ ਹੈ, ਪੱਠੇ ਨੇ ਉਹਨਾਂ ਨੂੰ ਜਾਨਵਰ ਖਾਂਦੇ ਨੇ, ਕਿਸੇ ਨੂੰ ਕੁਛ ਖਾਂਦਾ, ਕਿਸੇ ਨੂੰ ਕੁਛ ਖਾਂਦਾ।
ਜੀਆਂ ਕਾ ਆਹਾਰ ਜੀਉ।
ਜੀਆਂ ਦਾ ਆਹਾਰ ਜੀ ਹੈ। ਜਿਹੜਾ ਜੀਵ ਜੀਵ ਨੂੰ ਖਾ ਰਿਹਾ, ਮਾਰ ਰਿਹਾ, ਉਹ ਸ਼ਿਵ ਜੀ ਦਾ ਅਵਤਾਰ ਹੈ। ਪਾਲਣਾ ਕਰ ਰਿਹਾ ਵਿਸ਼ਨੂੰ ਦਾ ਅਵਤਾਰ ਹੈ, ਪੈਦਾ ਕਰ ਰਿਹਾ ਬ੍ਰਹਮਾ ਦਾ ਅਵਤਾਰ। ਐ ਮੰਨਿਆ ਹੋਇਆ ਇਹ ਜੀਵ ਇਹ ਕਰ ਰਹੇ ਨੇ, ਕਰਾਉਂਦਾ ਉਹ ਹੈ, ਕਰਦੇ ਨੇ। ਕਰਾਉਣ ਵਾਲਾ ਕੋਈ ਹੋਰ ਹੈ, ਕਰਨ ਵਾਲਾ ਹੈ। ਇਹ Gurbani ਦੀ ਗੱਲ ਹੈ। ਉਸ ਉਹੀ ਗੱਲ ਇੱਥੇ ਬ੍ਰਹਮਾ ਵਿਸ਼ਨੂੰ
ਮਹੇਸ਼ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ।
ਕੁਦਰਤ ਦਾ ਖੇਲ ਰਚਾਏ ਬਣਾ ਲਿਆ, ਇਹ ਕੁਦਰਤ ਦਾ ਖੇਲ ਹੈ। ਦੂਈ ਕੁਦਰਤ ਸਾਜੀ ਹੈ, ਕਰ ਆਸਣ ਡਿਠੋ
ਸਾਜੀ ਹੈ ਚਾਉ।
ਚਾਉ
ਚੋ ਆ ਗਿਆ ਨਾ ਕੁਦਰਤ। ਤੇ ਕੁਦਰਤ ਲਫ਼ਜ਼ ਵੇਦਾਂ ਵਿੱਚ ਆਇਆ ਹੋਇਆ ਹੀ ਨਹੀਂ ਹੈ, ਉਹ ਉਹ ਗ੍ਰੰਥਾਂ 'ਚ। ਕੁਦਰਤ ਲਫ਼ਜ਼ ਉਰਦੂ ਦਾ, ਹਿੰਦੀ ਦਾ ਲਫ਼ਜ਼ ਨਹੀਂ ਕੁਦਰਤ, ਪ੍ਰਕਿਰਤੀ ਹੈ ਉਹ। ਕੁਦਰਤ ਲਫ਼ਜ਼ ਉਹਨਾਂ ਗ੍ਰੰਥਾਂ 'ਚ ਆਇਆ ਹੋਇਆ ਹੀ ਨਹੀਂ ਹੈ। ਕੁਦਰਤ ਕਿੱਥੋਂ ਆ ਵੜੀ? ਕੁਦਰਤ ਆ ਵੜੀ ਆਦਿ Guru Granth Sahib ਚੋਂ। ਦੂਈ ਕੁਦਰਤ ਸਾਜੀ ਹੈ, ਕਰ ਆਸਣ ਡਿਠੋ, ਕੁਦਰਤ ਦਾ ਖੇਲ ਰਚਾਏ ਬਣਾਇਆ।
ਚਾਉ।
ਇਹ ਕੁਦਰਤ ਦਾ ਖੇਲ ਹੈ। ਕੁਦਰਤ ਕੀ ਹੈ? ਉਹਦਾ ਭਾਣਾ ਹੀ ਕੁਦਰਤ ਹੈ, ਉਹਦਾ ਹੁਕਮ ਹੀ ਕੁਦਰਤ ਹੈ। ਹਾਂ,
ਸਿਰਜੇ ਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ।
ਦਾਨਵ ਔਰ ਦੇਵਤੇ ਦੋਹਾਂ ਨੂੰ ਗਿਆਨ ਘੱਟ ਹੈ।
ਜਿਹੜਾ ਹਉ ਵਿੱਚ ਆਇਆ ਹਉ ਵਿੱਚ ਗਿਆ।
ਇੱਕ ਰਹਿ ਗਈ। ਸਿੰਧ ਪਰਬਤ ਮੇਦਨੀ ਬਿਨ ਥੰਮਾ ਗਗਨ ਰਹਾਇਆ।
ਹਾਂ, ਸਿੰਧ ਪਰਬਤ ਮੇਦਨੀ। ਦੇਖੋ ਆ ਇੱਕ ਗੱਲ ਹੋਰ ਕਹਿਤੀ, ਇਹ ਵੀ ਉਸ ਮਤ ਤੋਂ ਖਿਲਾਫ ਹੈ। ਉਹ ਕਹਿੰਦੇ ਨੇ ਧਰਤੀ ਬੌਲਦ ਦੇ ਸਿੰਗ ਤੇ ਹੈ, ਇੱਕ ਕਹਿੰਦੇ ਨੇ ਸ਼ੇਸ਼ਨਾਗ ਦੇ ਸਿਰ ਤੇ ਖੜੀ ਹੈ। ਸ਼ੇਸ਼ਨਾਗ ਲਈ ਖੜਾ, ਵਿਸ਼ਨੂੰ ਦੇ ਭਗਤ ਕਹਿੰਦੇ ਨੇ, ਉਹ ਕਹਿੰਦੇ ਨੇ ਬੌਲਦ ਦੇ ਸਿੰਗ ਤੇ ਖੜੀ ਹੈ। ਤੇ Gurbani ਕੀ ਕਹਿ ਰਹੀ ਹੈ? ਉਹ ਕਹੇ ਸਿੰਧ ਸਮੁੰਦਰ, ਪਰਬਤ ਵਿੱਚ ਪਰਬਤ ਪਹਾੜ ਵੀ ਨੇ ਸਮੁੰਦਰ ਦੇ, ਮੇਦਨੀ ਧਰਤੀ, ਬਿਨ ਥੰਮਾ ਗਗਨ ਰਹਾਇਆ, ਥੰਮ ਕੋਈ ਨਹੀਂ ਥੱਲੇ ਗਗਨ 'ਚ ਖੜਾ। ਲੈ ਦੱਸੋ, ਇਹ ਪੰਡਤ ਨੇ ਕਿੱਥੋਂ ਲਿਖਿਆ, ਕਿੱਥੇ ਲਿਖਿਆ ਹੋਇਆ ਉਹਨਾਂ ਦੇ ਇਹਦੇ ਵਿੱਚ ਕਿਹੜੇ ਗ੍ਰੰਥ 'ਚੋਂ ਲਿਖਿਆ ਇਹ ਗੱਲ? ਅੱਜ ਦੁਨੀਆ ਦਾ ਚੱਕਰ ਕੱਟਿਆ, ਉਹ ਤਾਂ ਤਿੰਨ ਸੌ ਸਾਲ ਪਹਿਲਾਂ ਲਿਖਦੇ ਨੇ ਬਿਨ ਥੰਮਾ ਗਗਨ ਰਹਾਇਆ, ਥੰਮਾ ਦੇ ਬਿਨਾਂ ਹੀ ਗਗਨ 'ਚ ਖੜਾ। ਗਗਨ ਲਫ਼ਜ਼ ਵਰਤਿਆ, ਆਕਾਸ਼ ਨਹੀਂ ਵਰਤਿਆ। ਆਕਾਸ਼ ਉੱਤੇ ਹੁੰਦਾ, ਗਗਨ ਚਾਰੇ ਪਾਸੇ ਸਾਰੇ ਦਸਾਂ ਦਿਸ਼ਾਵਾਂ 'ਚ ਗਗਨ ਫੈਲਿਆ ਹੋਇਆ।
ਚੌਦਸ ਗਗਨ ਰਹਾਈ।
ਬਿਨ ਥੰਮਾ ਗਗਨ, ਗਗਨ ਪੰਡਤ ਨੂੰ ਕਿਵੇਂ ਪਤਾ ਗਗਨ ਰਹਾਇਆ ਹੈ? ਪੰਡਤ ਨੂੰ ਤਾਂ ਲਿਖਿਆ ਹੋਇਆ ਹੀ ਨਹੀਂ ਕਿਤੇ। ਪੰਡਤ ਤਾਂ ਮੰਨਦਾ ਬੋਲਦੇ ਸਿੰਗ ਤੇ ਖੜੀ ਹੈ ਧਰਤੀ। ਇਹ ਕਿਹਨੇ ਲਿਖਿਆ ਫਿਰ? ਸੁੱਤੇ ਪਏ ਨੇ ਵਿਦਵਾਨ, ਇੱਕ ਧੇਲੇ ਦੀ ਅਕਲ ਨਹੀਂ ਹੈ ਉਹਨਾਂ ਨੂੰ, ਜਿਹੜੇ ਆਪਣੀਆਂ ਬਹੁਤ ਮਾਰਦੇ ਨੇ ਗੱਲਾਂ। ਇੱਥੋਂ ਪਤਾ ਲੱਗ ਜੂਗਾ ਤੁਹਾਨੂੰ ਕਿੰਨੀ ਕੁ ਅਕਲ ਹੈ। ਬਿਨ ਥੰਮਾ ਗਗਨ ਰਹਾਇਆ ਕਿਹੜੇ ਗ੍ਰੰਥ 'ਚੋਂ ਲਿਖਿਆ ਹੈ? ਉਹਨਾਂ ਕੋਲ ਤਾਂ ਗੱਲੇ ਨਹੀਂ ਹੈ ਇਹ, ਬਿਨ ਥੰਮਾ ਗਗਨ ਰਹਾਇਆ।
ਉਹ ਤਾਂ ਫਿਲਾਸਫੀ ਮੰਨਦੀ ਨਹੀਂ ਉਹਨਾਂ ਦੀ।
ਹਾਂ, ਉਹ ਗੱਲ ਮੰਨਦੇ ਨੇ, ਉਹਨਾਂ ਦੇ ਖਿਲਾਫ ਹੈ ਸਾਰੀ ਗੱਲ ਇਹ, ਹਿੰਦੂ ਮਤ ਦੇ ਖਿਲਾਫ ਹੈ ਸਾਰੀ ਗੱਲ ਇਹ।